ਨਹੀਂ, ਕਮਾਲ ਦਾ ਕੰਮ ਕੀਤਾ 11 ਸਾਲਾਂ ਦੇ ਵਿੱਚ। ਆਮਦਨੀ ਦੇ ਸਾਧਨ ਬਣੇ, ਸਾਡਾ ਵਪਾਰ ਵਧਿਆ, ਮੇਕ ਇਨ india ਵਧਿਆ। ਔਰ ਇੱਕ ਸਭ ਤੋਂ ਵੱਡੀ ਖੂਬੀ ਜੋ ਇਸ ਸਰਕਾਰ ਦੀ ਔਰ ਮੋਦੀ ਸਾਹਿਬ ਦੀ ਹੈ ਕਿ ਇੱਕ ਵੀ ਸਕੀਮ ਕਿਸੇ ਭਾਰਤੀ ਜਨਤਾ ਪਾਰਟੀ ਦੇ ਨਾਮ ਤੇ ਨਹੀਂ ਨਿਕਲੀ। ਜੋ ਪਹਿਲੇ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਸੀ, ਉਹ ਗਾਂਧੀ ਪਰਿਵਾਰ ਤੋਂ ਬਾਹਰ ਕੋਈ ਸਕੀਮ ਹੀ ਨਹੀਂ ਕੱਢਦੀ ਸੀ। ਬਿਲਕੁਲ, ਖਾਸ ਕਰਕੇ ਜੋ ਗਰੀਬ ਲੋਕ ਹਨ, ਜੋ ਐਸਸੀ ਪਰਿਵਾਰ ਹੈ, ਜੋ ਗਰੀਬ ਪਰਿਵਾਰ ਹਨ, ਉਹਨਾਂ ਨੂੰ ਗਰੀਬੀ ਤੋਂ ਉਠਾਉਣ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਜਿਵੇਂ ਜਾਖੜ ਸਾਹਿਬ ਨੇ ਕਿਹਾ ਸੀ, ਮੈਂ ਵੀ ਦੋ ਚਾਰ ਇੰਟਰਵਿਊ 'ਚ ਕਿਹਾ ਕਿ ਜੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਪੰਜਾਬ ਦੇ ਭਲੇ ਵਾਸਤੇ ਹੀ ਹੈ, ਪੰਥ ਦੇ ਭਲੇ ਵਾਸਤੇ ਹੀ ਹੈ।
ਭਾਰਤੀ ਜਨਤਾ ਪਾਰਟੀ ਦੇ ਕੇਂਦਰ ਦੇ ਵਿੱਚ 11 ਸਾਲ ਪੂਰੇ ਹੋ ਚੁੱਕੇ ਨੇ। ਉਹਦੇ ਵਾਸਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਅਰਵਿੰਦ ਖੰਨਾ ਜੀ, ਗੱਲਬਾਤ ਕਰ ਲੈਂਦੇ ਹਾਂ। ਨਮਸਕਾਰ ਖੰਨਾ ਸਾਹਿਬ।
ਨਮਸਕਾਰ ਟੋਨੀ।
ਖੰਨਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਕੇਂਦਰ ਸਰਕਾਰ ਦੇ ਵਿੱਚ BJP ਦੇ 11 ਸਾਲ ਪੂਰੇ ਹੋ ਚੁੱਕੇ ਨੇ, ਹੁਣ ਤੱਕ ਦੇ ਕਾਰਜਕਾਲ ਨੂੰ ਕਿਵੇਂ ਦੇਖਦੇ ਹੋ?
ਨਹੀਂ, ਕਮਾਲ ਦਾ ਕੰਮ ਕੀਤਾ 11 ਸਾਲਾਂ ਦੇ ਵਿੱਚ। ਜਿੰਨੇ ਵੱਡੇ ਪੱਧਰ ਤੇ ਇਸ ਦੇਸ਼ ਦੇ ਵਿੱਚ ਤਰੱਕੀ ਹੋਈ ਹੈ, ਦੇਸ਼ ਦੇ ਵਿੱਚ ਵੀ ਆਮਦਨੀ ਦੇ ਸਾਧਨ ਬਣੇ, ਸਾਡਾ ਵਪਾਰ ਵਧਿਆ, ਮੇਕ ਇਨ india ਵਧਿਆ, ਰੋਜ਼ੀ ਰੋਟੀ ਦੇ ਸਾਧਨ ਵਧੇ ਆ, ਡਿਵੈਲਪਮੈਂਟ ਹੋਈ ਹੈ, ਚਾਹੇ ਪਿੰਡ ਲੈਵਲ ਤੇ ਕਹਿ ਦਿਓ, ਚਾਹੇ ਮਿਊਨਿਸਪੈਲਿਟੀ ਲੈਵਲ ਤੇ ਕਹਿ ਦਿਓ, ਜਿੰਨੀ ਤਰੱਕੀਆਂ ਜਿੱਥੇ ਜਿੱਥੇ ਮੋਦੀ ਸਾਹਿਬ ਦੀ ਪਹੁੰਚ ਰਹੀ ਹੈ, ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਰਹੀਆਂ। ਤੁਸੀਂ ਯੋਜਨਾਵਾਂ ਦੇਖ ਲਓ, ਕਿੰਨੇ ਵੱਡੇ ਪੱਧਰ ਤੇ ਪ੍ਰਧਾਨ ਮੰਤਰੀ ਦੀ ਯੋਜਨਾਵਾਂ ਹਨ। ਔਰ ਇੱਕ ਸਭ ਤੋਂ ਵੱਡੀ ਖੂਬੀ ਜੋ ਇਸ ਸਰਕਾਰ ਦੀ ਔਰ ਮੋਦੀ ਸਾਹਿਬ ਦੀ ਹੈ ਕਿ ਇੱਕ ਵੀ ਸਕੀਮ ਕਿਸੇ ਭਾਰਤੀ ਜਨਤਾ ਪਾਰਟੀ ਦੇ ਨਾਮ ਤੇ ਨਹੀਂ ਨਿਕਲੀ। ਹਰ ਯੋਜਨਾ ਪ੍ਰਧਾਨ ਮੰਤਰੀ ਯੋਜਨਾ ਹਨ। ਜੋ ਪਹਿਲੇ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਸੀ, ਉਹ ਗਾਂਧੀ ਪਰਿਵਾਰ ਤੋਂ ਬਾਹਰ ਕੋਈ ਸਕੀਮ ਹੀ ਨਹੀਂ ਕੱਢਦੀ ਸੀ। ਇਹ ਮੋਦੀ ਸਾਹਿਬ ਦੀ ਦੇਣ ਹੈ ਹਿੰਦੁਸਤਾਨ ਨੂੰ। ਔਰ ਵਪਾਰ ਵੀ ਕਿਸ ਵੱਡੇ ਪੱਧਰ ਤੇ ਵੱਧ ਰਿਹਾ ਸਾਡਾ, ਔਰ ਦੁਨੀਆ ਭਰ ਦੇ ਵਿੱਚ ਭਾਰਤ ਦਾ ਨਾਮ ਰੋਸ਼ਨ ਕੀਤਾ ਗਿਆ। ਭਾਰਤ ਨੂੰ ਇੱਕ ਸ਼ਕਤੀਸ਼ਾਲੀ ਦੇਸ਼ ਪਰਸੈਪਸ਼ਨ ਹੈ, ਉਹ ਜੋ ਪਰਸੈਪਸ਼ਨ ਬਣੀ ਹੈ ਦੁਨੀਆ ਭਰ ਦੇ ਵਿੱਚ ਕਿ ਇੱਕ ਸ਼ਕਤੀਸ਼ਾਲੀ ਦੇਸ਼ ਹੈ। ਸਾਡੇ ਜੋ ਵਿਰੋਧੀਆਂ ਹਨ, ਸਾਡੇ ਜੋ ਦੁਸ਼ਮਣ ਹਨ, ਉਹਨਾਂ ਨੂੰ ਪਿਛਲੇ 11 ਸਾਲ ਦੇ ਵਿੱਚ ਜੋ ਸਬਕ ਸਿਖਾਇਆ ਗਿਆ ਹੈ, ਉਹ ਵੀ ਸਿਰਫ ਮੋਦੀ ਸਾਹਿਬ ਦੀ ਦੇਣ ਹੈ।
ਖੰਨਾ ਸਾਹਿਬ, ਆਉਣ ਵਾਲੇ 4 ਸਾਲ ਦੇ ਵਿੱਚ ਵੀ ਨਵੀਂ ਨਵੀਂ ਯੋਜਨਾਵਾਂ ਦੇਸ਼ ਵਾਸੀਆਂ ਵਾਸਤੇ ਲੈ ਕੇ ਆਉਣਗੇ ਮੋਦੀ ਸਾਹਿਬ?
ਬਿਲਕੁਲ, ਖਾਸ ਕਰਕੇ ਜੋ ਗਰੀਬ ਲੋਕ ਹਨ, ਜੋ ਐਸਸੀ ਪਰਿਵਾਰ ਹੈ, ਜੋ ਗਰੀਬ ਪਰਿਵਾਰ ਹਨ, ਉਹਨਾਂ ਨੂੰ ਗਰੀਬੀ ਤੋਂ ਉਠਾਉਣ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ। ਬੱਚਿਆਂ ਨੂੰ ਰੋਜ਼ਗਾਰੀ ਦੇ ਬਹੁਤ ਜ਼ਿਆਦਾ ਸਾਧਨ ਆਉਣ ਵਾਲੇ ਸਮੇਂ 'ਚ ਮਿਲਾਂਗੇ। ਸਾਡੇ ਕੋਲ ਚੈਲੰਜਸ ਬਹੁਤ ਹੈਗੇ ਮੋਦੀ ਸਾਹਿਬ ਦੇ ਕੋਲ, ਕਿਉਂਕਿ ਜਿਵੇਂ ਵਪਾਰ ਵੱਧਦਾ, ਫੈਕਟਰੀਆਂ ਵੱਧਦੀਆਂ, ਉਹਦੇ ਵਿੱਚ ਆਟੋਮੇਸ਼ਨ ਹੁੰਦਾ ਹੈ, ਰੋਬੋਟਿਕਸ ਆ ਰਹੀ ਹੈ, AI ਆ ਰਿਹਾ, ਉਹ ਚੈਲੰਜ ਹੈ ਸਾਡੇ ਲਈ। ਪਰ ਫਿਰ ਵੀ ਮੈਨੂੰ ਲੱਗਦਾ ਸਾਡੇ ਬੱਚਿਆਂ ਨੂੰ ਜੋ ਇੱਥੇ ਉਹਨਾਂ ਦਾ ਭਵਿੱਖ ਇਸ ਦੇਸ਼ ਦੇ ਵਿੱਚ ਬਣ ਸਕਦਾ, ਕਿਸੇ ਹੋਰ ਦੇਸ਼ ਦੇ ਵਿੱਚ ਨਹੀਂ ਬਣ ਸਕਦਾ। ਔਰ ਮੈਂ ਯਕੀਨਨ ਕਹਿ ਸਕਦਾ ਕਿ ਜਿਸ ਤਰੀਕੇ ਨਾਲ ਮੋਦੀ ਸਾਹਿਬ ਔਰ ਉਹਨਾਂ ਦੀ ਸਰਕਾਰ ਇਸ ਦੇਸ਼ ਨੂੰ ਔਰ ਦੇਸ਼ ਦੇ ਨਾਗਰਿਕਾਂ ਨੂੰ ਅੱਗੇ ਲੈ ਜਾਣਾ ਚਾਹ ਰਹੀ ਹੈ, ਉਹ ਇੱਕ ਮਿਸਾਲ ਹੀ ਹੈ।
ਖੰਨਾ ਸਾਹਿਬ, ਸੁਨੀਲ ਜਾਖੜ ਸਾਹਿਬ ਦੇ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਹਿ ਕੇ ਗਏ ਨੇ, ਅਪੀਲ ਕਰਕੇ ਗਏ ਨੇ ਲੋਕਾਂ ਨੂੰ ਕਿ ਜਿੰਨੇ ਵੀ ਅਕਾਲੀ ਦਲ ਵਾਲੇ ਨੇ, ਸਾਰੇ ਇਕੱਠੇ ਹੋ ਜਾਓ।
ਬਹੁਤ ਸਹੀ ਬਿਆਨ ਹੈ, ਕਿਉਂਕਿ ਜਿਵੇਂ ਜਾਖੜ ਸਾਹਿਬ ਨੇ ਕਿਹਾ ਸੀ, ਮੈਂ ਵੀ ਦੋ ਚਾਰ ਇੰਟਰਵਿਊ 'ਚ ਕਿਹਾ ਕਿ ਜੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਪੰਜਾਬ ਦੇ ਭਲੇ ਵਾਸਤੇ ਹੀ ਹੈ, ਪੰਥ ਦੇ ਭਲੇ ਵਾਸਤੇ ਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਔਰ ਪੰਜਾਬ ਦੀ ਗੱਲ ਕਰਨ। ਅਦਰਵਾਈਜ਼ ਇਹ ਜੇ ਬਿਖਰ ਜਾਣਗੇ ਤੇ ਜਿਵੇਂ ਜਾਖੜ ਸਾਹਿਬ ਨੇ ਕਿਹਾ, ਕੋਈ ਹੋਰ ਇਹਦਾ ਫਾਇਦਾ ਲੈ ਲੂਗਾ। ਤੇ ਇਸ ਕਰਕੇ ਮੈਂ ਹਮੇਸ਼ਾ ਇਹ ਗੱਲ ਕਹੀ ਔਰ ਅੱਜ ਵੀ ਮੈਂ ਇਸ ਗੱਲ ਤੇ ਸਹਿਮਤ ਹਾਂ ਜੋ ਜਾਖੜ ਸਾਹਿਬ ਨੇ ਗੱਲ ਕਹੀ ਹੈ ਕਿ ਅਕਾਲੀ ਦਲ ਨੂੰ ਇਕੱਠਾ ਹੋਣਾ ਚਾਹੀਦਾ।
2027 ਦੀ ਇਲੈਕਸ਼ਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਸਮਾਂ ਲੰਘਦਾ ਜਾ ਰਿਹਾ, ਭਾਰਤੀ ਜਨਤਾ ਪਾਰਟੀ ਕਿੱਥੇ ਖੜੀ ਹੈ ਜੀ?
ਨਹੀਂ, ਭਾਰਤੀ ਜਨਤਾ ਪਾਰਟੀ ਬਹੁਤ ਮਜ਼ਬੂਤ ਹੋ ਰਹੀ ਹੈ, ਰੋਜ਼ ਤੇ ਰੋਜ਼ ਮਜ਼ਬੂਤ ਹੋ ਰਹੀ ਹੈ ਔਰ ਆਪਾਂ ਇਹ ਲੜਾਈ ਲੜਨ ਲਈ ਪੂਰਾ ਤਿਆਰ ਹੈ। ਐਂਡ ਜੋ ਲੋਕ ਹਨ, ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਤੋਂ ਬਹੁਤ ਦੁਖੀ ਹੈ। ਉਹਨਾਂ ਨੇ ਜਿਸ ਹਵੇ ਨਾਲ ਇਹਨਾਂ ਨੂੰ ਲੈ ਕੇ ਆਏ ਸੀ, ਉਸੇ ਹਵੇ ਨਾਲ ਇਹਨਾਂ ਨੂੰ ਕੱਢ ਦੇਣਾ। ਔਰ ਲੋਕ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਲੋਕ ਇਸ ਗੱਲ ਤੇ ਸਹਿਮਤ ਹੈ ਕਿ ਯਾਰ ਜੇ ਮੋਦੀ ਸਾਹਿਬ ਜਾਂ ਕੇਂਦਰ ਦੇ ਨਾਲ ਮਿਲ ਜੁਲ ਕੇ ਆਪਾਂ ਸਰਕਾਰ ਬਣਾ ਦਈਏ ਤੇ ਇਹਦਾ ਪੰਜਾਬ ਨੂੰ ਫਾਇਦਾ ਹੀ ਹੋਣਾ।
ਕੇਂਦਰ ਦੇ ਖੇਤੀਬਾੜੀ ਮੰਤਰੀ ਸਾਹਿਬ ਵੀ ਪੰਜਾਬ ਪਹੁੰਚੇ ਸੀ, ਕਿਸਾਨਾਂ ਨਾਲ ਗੱਲਬਾਤ ਕੀਤੀ ਸੀ ਚੌਹਾਨ ਸਾਹਿਬ ਨੇ।
ਹਾਂ, ਚੰਗੀ ਗੱਲ ਹੈ। ਦੇਖੋ, ਨਿਧੀ ਸਮਾਨ ਯੋਜਨਾ ਵੀ ਤਾਂ ਕਿਸਾਨਾਂ ਨੂੰ ਦੇ ਰਹੇ ਹੈ। ਜੋ ਪਿਛਲੇ 11 ਸਾਲ MSP ਵਧਿਆ, ਉਹ ਵੀ ਮੋਦੀ ਸਾਹਿਬ ਦੀ ਦੇਣ ਹੈ। ਔਰ ਜੋ ਖਰੀਦ ਹੋ ਰਹੀ ਹੈ ਹੁਣ, 2-3 ਦਿਨ ਪਹਿਲਾਂ ਸੈਣੀ ਸਾਹਿਬ ਆਏ ਸੀ ਇੱਥੇ, ਹਰਿਆਣਾ ਦੇ ਮੁੱਖ ਮੰਤਰੀ, ਉਹਨਾਂ ਨੇ ਕਿਹਾ ਕਿ ਹਰਿਆਣਾ ਦੇ ਵਿੱਚ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉੱਥੇ ਇੱਕ ਵੱਡੀ ਗਿਣਤੀ ਦੇ ਵਿੱਚ ਹਰੇਕ ਫਸਲ ਦੇ ਉੱਤੇ ਕਿਸਾਨਾਂ ਨੂੰ MSP ਦਿੱਤੀ ਜਾ ਰਹੀ ਹੈ। ਇੱਥੇ ਤੇ ਪੰਜਾਬ ਸਰਕਾਰ ਨੇ ਵਾਅਦੇ ਕੀਤੇ ਸੀ 24 ਫਸਲਾਂ ਦੇ, ਇੱਕ ਫਸਲ ਤੇ ਵੀ MSP ਨਹੀਂ ਦਿੱਤੀ। ਜੋ MSP ਮਿਲ ਰਹੀ ਹੈ, ਉਹ ਵੀ ਕੇਂਦਰ ਸਰਕਾਰ ਦੀ ਹੈ। ਤੇ ਇਸ ਕਰਕੇ ਜੇ ਪੰਜਾਬ ਦਾ ਕਿਸਾਨ ਦੀ ਤਰੱਕੀ ਹੋਣੀ ਹੈ, ਪੰਜਾਬ ਦੇ ਵਪਾਰੀ ਦੀ ਤਰੱਕੀ ਹੋਣੀ ਹੈ ਔਰ ਆਉਣ ਵਾਲੇ ਭਵਿੱਖ ਦੀ ਤਰੱਕੀ ਹੋਣੀ ਹੈ, ਤੇ ਫਿਰ ਕੇਂਦਰ ਦੇ ਨਾਲ ਮਿਲ ਕੇ ਹੀ ਬਣਾਉਣਾ ਪੈਣਾ ਸਾਨੂੰ ਸਰਕਾਰ।
ਇਹ ਸਾਡੇ ਨਾਲ ਸੀ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਅਰਵਿੰਦ ਖੰਨਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦਾ ਕਹਿਣਾ ਸੀ ਕਿ ਹੁਣ ਤੱਕ 11 ਸਾਲ ਲਗਾਤਾਰ ਹੋ ਚੁੱਕੇ ਨੇ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੂੰ ਤੇ ਬੜੇ ਕੰਮ ਕੀਤੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਲੋਕਾਂ ਦੇ ਫਾਇਦੇ ਵਾਸਤੇ, ਦੇਸ਼ ਵਾਸਤੇ ਬੜੇ ਕੰਮ ਕੀਤੇ ਜਾਣਗੇ। ਸੰਗਰੂਰ ਤੋਂ ਟੋਨੀ ਸ਼ਰਮਾ, knock news.